ਲਓ ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਬਈ ਅੱਜ ਆਪਾਂ ਚੱਲੇ ਆ ਨਾ ਬਰੇਟਾ ਵਿਖੇ। ਜਾਂਦੇ ਜਾਂਦੇ ਪਹਿਲਾਂ ਆਪਾਂ ਮੰਡੇਰੇ ਜਾਵਾਂਗੇ ਸਕੂਲ ਦੇ ਵਿੱਚ ਆਪਣੇ ਮਹਿਤਾਬ ਮਾਸਟਰ ਕੋਲੇ। ਇਹਦੇ ਬਾਅਦ ਚੱਲਾਂਗੇ ਆਪਾਂ ਬਰੇਟੇ, ਬਰੇਟੇ ਤੋਂ ਲਿਆਵਾਂਗੇ ਆਪਾਂ ਬੈਨਰ। ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ ਤੇ ਤੁਹਾਨੂੰ ਦਿਖਾਉਣੇ ਅੱਜ ਵੀ ਆਪਾਂ ਸਾਰੇ ਦਿਨ 'ਚ ਕੀ ਕੀ ਕੰਮ ਕੀਤੇ। ਲਓ ਜੀ ਬਾਈ ਜੀ, ਜਾਂਦੇ ਜਾਂਦੇ ਨਾ ਆਪਾਂ ਰਸਤੇ 'ਚ ਖੜ ਗਏ ਸੀਗੇ। ਇਹ ਲੱਗ ਰਹੇ ਨੇ ਬਾਈ, ਦੇਖੋ ਨੌਜਵਾਨ, ਇੱਲਤੀ ਨੌਜਵਾਨ ਨੇ ਇਹ ਸਾਰੇ। ਆਹ ਦੇਖੋ ਕੀ ਲੱਗ ਰਹੇ ਨੇ ਖੇਡਣਾ ਹੈ ਨਾ, ਇਹਨੂੰ ਕਹਿੰਦੇ ਨੇ ਬਾਈ ਮਨੋਰੰਜਨ। ਇੱਧਰ ਲੱਗ ਰਿਹਾ ਬਾਈ ਦੇਖੋ, ਅਗਲਾ ਵੱਡੇ ਵੱਡੇ ਟਰੈਕਟਰ ਲਈ ਫਿਰਦਾ ਹੁੰਦਾ, ਇਹ ਲੱਗ ਰਿਹਾ ਆਸ਼ਾ ਦੇਖੋ। ਲਓ ਜੀ ਬਾਈ ਜੀ, ਆਪਾਂ ਨਾ ਮੰਡੇਰੇ ਜਾਣ ਲੱਗ ਰਹੇ ਤੇ ਰਾਮੇ ਆਪਾਂ ਨੂੰ ਆਪਣਾ ਬਾਈ ਬਿੱਲੂ ਮਿਲ ਗਿਆ। ਚਾਹ ਪੀ ਕੇ ਜਾਵਾਂਗੇ ਇਹਦੇ ਕੋਲੇ। ਹੈਂ ਬਿੱਲੂ? ਇੱਕ ਉਧਰ ਬਾਈ ਆਸਾ ਸਿੰਘ ਮਸਤਾਨਾ ਜੀ
ਬਾਂਹ ਜੋ ਤੇ ਅੱਗ ਲਾਈ ਵੀ ਗੱਲ ਤੱਕ ਦੀ ਲੋਟ।
ਤੇ ਇਧਰ ਪਾਲ ਸਿੰਘ।
ਠੀਕ ਹੈ।
ਕਹਿ ਪੁਲਿਸ ਵਾਲੇ ਆ ਕੇ ਦੇ ਬਾਈ ਯਾਰ ਉਰੇ ਹੈ।
ਠੀਕ ਹੈ, ਬਾਹਰ ਬਾਹਰ ਬੁਕਿੰਗ ਕਰਕੇ ਬੁਲਾਏ ਆ ਮੈਂ।
ਉਧਰ ਪਾਲ ਲੱਗ ਰਿਹਾ ਬਾਈ ਚਾਹ ਪਾਣ, ਚਾਹ ਪੀ ਕੇ ਚੱਲਾਂਗੇ ਆਪਾਂ। ਆਹ ਆਉਂਦਾ ਬਾਈ ਆਪਣਾ ਮਾਸਟਰ ਮਹਿਤਾਬ ਸਿੰਘ ਜੀ। ਜਲੇਬੀਆਂ ਮੰਗਾਈਆਂ ਦੀਆਂ ਬਾਈ ਸਪੈਸ਼ਲ ਬੰਦੇ ਨੇ। ਜਲੇਬੀ ਲੈਣਾ ਹੈ ਬਾਈ?
ਹੋਰ ਲੈ ਚਾਬੀ ਫੜਾ ਦੀ ਯਾਰ, ਚਾਬੀ ਆ ਗਈ ਮੈਨੂੰ ਆ ਇੱਧਰ ਹੀ ਆ ਯਾਰ।
ਗੇਟ ਨਹੀਂ ਖੋਲਦੇ ਆ, ਦੇਖ ਲਓ ਬੰਦੇ ਬੜੇ ਖਰਾਬ ਆ ਯਾਰ।
ਮੈਂ ਕਿਵੇਂ ਹੋਰ ਖੁੱਲ੍ਹਾ ਖੁੱਲ੍ਹਾ ਹੈਗਾ ਗੇਟ। ਮੁਲਾਕਾਤ ਕਰਨ ਆਇਆ ਨਾ ਮੈਂ ਨਾਲੇ।
ਜੇਲ੍ਹ ਵਾਲੀ ਫੀਲਿੰਗ ਹੋਇਆ, ਜੇਲ੍ਹ ਵਾਲੀ।
ਖਾ ਲਿਆ?
ਲਓ ਜੀ।
ਖਾਏਗਾ ਚੋਕੋ ਜਲੇਬੀਆਂ?
ਨਾ ਨਾ ਬਸ ਧੰਨਵਾਦ, ਮੈਂ ਛੱਕਿਆ ਇਹਦਾ। ਲਓ ਬਾਈ ਜੀ, ਆਹ ਲੈ ਕੇ ਜਾਵਾਂਗੇ ਹੁਣ ਆਪਾਂ ਬੀਜ ਧਰਨ ਵਾਸਤੇ। ਤੇ ਉਧਰੋਂ ਲੱਗ ਰਿਹਾ ਵੀ ਆਹ ਮੁੰਡੇ ਦਾ ਵਿਆਹ ਹੈ, ਆਪ ਲੱਗ ਰਿਹਾ ਵਿਚਾਰੇ ਨੂੰ ਦਿਹਾੜੀਏ ਮਿਲਦੇ ਨਹੀਂ ਹੈਗੇ।
ਉਹ ਯੂਟਿਊਬਰ ਬਹੁਤ ਫਿਰੇ ਬਾਈ, ਕਿਸੇ ਦਾ ਸਹਾਰਾ ਹੀ ਨਹੀਂ ਹੈਗਾ ਬਾਈ, ਬਹੁਤ ਜ਼ਿਆਦਾ
ਬਾਈ ਦੇਖ ਲਓ, ਇਹ ਮੁੰਡੇ ਦਾ ਵਿਆਹ ਹੈ, ਵਿਚਾਰਾ ਆਪ ਲੱਗ ਰਿਹਾ ਕੰਮ ਕਰਾਉਣ, ਦੇਖ ਲਓ ਹੈ ਦਿਹਾੜੀਏ ਨਹੀਂ ਮਿਲਦੇ ਰਹੇ।
ਯੂਟਿਊਬਰ ਮਿਲ ਜਾਏਗੇ,
ਯੂਟਿਊਬਰ ਤਾਂ ਤੇਰੇ ਕੋਲ ਹੀ ਫਿਰਦਾ, ਵਿਹਲਾ ਹੀ ਹੈ ਸਾਰਾ ਦਿਨ।
ਯੂਟਿਊਬਰ ਲਵਾ ਦੇ ਜੱਟ ਯਾਰ, ਰੈਡੀ ਕਦੇ ਮਗਰ ਪਾ ਕੇ।
ਲਓ ਜੀ ਬਾਈ ਜੀ, ਕਣਕ ਬੀਜਣ ਵਾਲਾ ਬੁਲਾ ਲਈ ਆਪਣੇ ਮੱਖਣ ਹੋਰ ਨੇ। ਇੱਧਰ ਲੱਗ ਰਿਹਾ ਬਾਈ ਬੀਜ ਦਾ ਜਾਣਾ ਸਿੰਘ। ਆਹ ਡੀ ਏ ਪੀ ਸੀ ਬਾਈ, ਇੱਧਰ ਬੀਜ ਹੈਗਾ। ਹੁਣ ਤੁਹਾਨੂੰ ਖੇਤ ਮਿਲਾਂਗੇ ਅੱਗੇ ਜਾ ਕੇ। ਲਓ ਜੀ ਬਾਈ ਜੀ, ਆ ਗਏ ਮੱਖਣ ਦੇ ਖੇਤ। ਬਾਈ ਪਹਿਲਾਂ ਆਪਾਂ ਨੇ ਦੂਜਾ ਖੇਤ ਬੀਜਿਆ ਸੀ, ਐਤਕੀ ਇਸ ਵਾਰ ਆਪਾਂ ਹੁਣ ਇਹ ਫੁੱਲਰੀ ਵਾਲੀ ਸਾਈਡ ਬੀਜ ਰਹੇ ਹਾਂਗੇ। ਤੇ ਉੱਧਰ ਆ ਰਿਹਾ ਬਾਈ ਜਿਉਣਾ ਸਿੰਘ ਜੀ, ਮੱਖਣ ਵਾਲੇ ਗਿਆ ਹੋਇਆ ਹੈਗਾ। ਇੱਧਰ ਆਪਾਂ ਲੈ ਕੇ ਆਏ ਆ ਬੀ। ਬਾਕੀ ਬਾਈ ਤੁਹਾਨੂੰ ਦਿਖਾਵਾਂਗੇ, ਬਲੌਗ ਦੇ ਨਾਲ ਬਣੇ ਰਹੋ। ਇਹ ਵੀ ਆਪਾਂ ਟੀ ਐਸ ਪੀ ਤੇ ਡੀ ਏ ਪੀ ਰਲਾ ਕੇ ਬੀਜਾਂਗੇ ਆਪਾਂ। ਲਓ ਜੀ ਬਾਈ ਜੀ, ਆਪਾਂ ਖੇਤ ਪਹੁੰਚ ਚੁੱਕੇ ਆਂਗੇ ਤੇ ਹੁਣ ਆਪਾਂ ਬੀ ਪਾਵਾਂਗੇ ਤੇ ਤੁਹਾਨੂੰ ਦਿਖਾ ਦਿੰਨੇ ਆ ਬਾਈ। ਅੱਜ ਰੇੜੀ ਭਰ ਕੇ ਲਿਆਏ ਆ ਬਾਈ, ਉਦੋਂ ਟਰਾਲੀ ਭਰੀ ਹੋਈ ਸੀਗੀ। ਇੱਕ ਇਹ ਖੜਾ ਬਾਈ ਟਮਾਟਰੀ, ਤੇ ਇੱਕ ਇੱਧਰ ਆ ਗਿਆ ਟਮਾਟਰ ਜੀ, ਇਹਨੂੰ ਜਾਉਣਾ ਚਲਾਉਂਦਾ ਹੈਗਾ। ਇਹ ਹੈ ਬੀ ਡੀਏਪੀ ਨਾਲ ਟੀਐਸਪੀ ਰਲਾ ਕੇ ਬੀਜਾਂਗੇ। ਇੱਕ ਕੱਲੀ ਪਹਿਲਾਂ ਬੀਜੀ ਤੀ ਜਿਹੜੀ, ਉਹ ਟੀਐਸਪੀ ਨਾਲ ਸੀ। ਇਹ ਵਾਲੀ ਕੱਲੀ ਟੀਐਸਪੀ ਤੇ ਡੀਏਪੀ ਨਾਲ। ਇੱਕ ਜਿਹੜਾ ਹੋਰ ਰਹਿ ਗਿਆ ਬਾਹਨ, ਉਹ ਕੱਲੇ ਡੀਏਪੀ ਨਾਲ। ਰਿਜ਼ਲਟ ਦੇਖਾਂਗੇ ਇਹਦੀ ਵੀ ਕਿਹੜੀ ਕਿਹੜੀ ਚੀਜ਼ ਦਾ ਵਧੀਆ ਹੁੰਦਾ ਹੈਗਾ।
ਲਓ ਜੀ ਬਾਈ ਜੀ,
ਚਾਹ ਲੈ ਕੇ ਆਇਆ ਤਾਂ ਮੱਖਣ ਜਾਉਣੇ ਕੋਲੇ ਛੋਟੀ ਜਿਹੀ ਬਾਟੀ ਹੈ। ਇੱਧਰ ਮੱਖਣ ਸਿੰਘ ਜੀ, ਦੂਜਾ ਗਲਾਸ ਆਪਣਾ ਬਾਈ। ਮੱਖਣ ਬਜ਼ਾਰ ਆਪੇ ਬੀਜੇ, ਐਵੇਂ ਲੱਗ ਰਿਹਾ ਚਾਹ ਪੀਣਾ, ਆਪੇ ਵੀ ਦੇਖਿਆ ਸਾਰਾ ਕੁਛ। ਲਓ ਜੀ ਬਾਈ ਜੀ, ਸਾਡਾ ਬੰਦਾ ਨਾ ਕੱਲਾ ਬੀਜਦਾ ਸੀਗਾ, ਕਹਿੰਦਾ ਮਗਰ ਦਾ ਫਿਰੋ। ਦੋ ਖੁੱਡਾਂ 'ਚ ਹੁਣ ਕਣਕ ਨਹੀਂ ਹੈਗੀ ਤੇ ਹੁਣ ਟੋਲਣ ਲੱਗ ਰਿਹਾ ਜਿਉਣਾ ਵੀ ਕਿਹੜੇ ਖੁੱਡਾਂ ਹੈ। ਉਧਰ ਬਾਈ ਦੱਸ ਰਿਹਾ ਹੈਗਾ ਮੱਖਣ, ਲੱਭ ਜਾਣਗੇ ਜਿਉਣੇ ਵੀ ਕਿਹੜੇ ਖੁੱਡਾਂ 'ਚ ਕਣਕ ਨਹੀਂ ਹੈਗੀ। ਬਾਈ ਜਿਉਣੇ ਕੀ ਨਿਗਾਹ ਨਾ ਆਵਾਜ਼ ਵਰਗੀ ਹੈ, ਆਵਾਜ਼ ਵਰਗੀ, ਅੱਖ ਬਾਜ ਵਰਗੀ। ਇਧਰ ਚੋਬਰ ਲੱਗ ਰਿਹਾ। ਲਓ ਜੀ ਬਾਈ ਜੀ, ਲਾਸਟ ਗੇੜੇ ਆ। ਪ੍ਰਧਾਨ ਆ ਗਿਆ ਹੁਣ। ਜਦੋਂ ਨਾ ਪੁਲਿਸ ਆਊਗੇ ਬਾਗੀ ਬਈ ਸਾਰਾ ਕੁਝ ਲਿਖ ਕੇ ਲੈ ਗਈ। ਹੁਣ ਪ੍ਰਧਾਨ ਆ ਗਿਆ, ਦੇਖ ਲੈ ਮੇਰਾ ਪ੍ਰਧਾਨ ਲੇਟ ਹੋ ਗਿਆ ਥੋੜਾ ਜਿਹਾ। ਅੱਜ ਆਉਣਾ ਕਹਿ ਕੇ ਇਹਨੂੰ ਅੱਗ ਲਾ ਦੂੰ।
ਰਾਜੂ, ਰਾਜੂ, ਮੈਂ ਗੇੜਾ ਲਵਾ ਕੇ ਆਉਂ।
ਹਾਂ ਹਾਂ,
ਉਸਮੇ ਡਿੰਗਾ ਬੜਿਆ, ਡਿੰਗਾ ਨਹੀਂ, ਡਿੰਗੇ ਨਾਲ ਵਧੀਆ ਇਕੱਠੀ ਕਰਕੇ ਇੱਧਰ ਡੇਗ ਦੇ।
ਓਕੇ ਜੀ, ਲਾ ਦਿਆ ਬਾਈ ਆਰਡਰ ਜਾਣੇ ਨੇ।
ਕੋਠੇ 'ਤੇ ਪਿਆ, ਕੋਠੇ 'ਤੇ ਪਿਆ। ਹੋਰ ਆਏ ਉੱਥੋਂ ਲਾ ਕਦੇ।
ਲਓ ਜੀ ਬਾਈ ਜੀ, ਮੱਖਣ ਸਿੰਘ ਆ ਜਿਹੜਾ ਆਪਣਾ ਨਾ ਮੋਬਾਈਲ ਭੁੱਲ ਗਿਆ ਸੀ, ਹੁਣ ਆਪਾਂ ਉਹਦੀ ਮੋਬਾਈਲ ਲੈਣ ਆਏ ਆ। ਇਧਰੋਂ ਆਏ ਆ ਆਪਾਂ ਬਾਈ, ਉੱਥੋਂ ਪੁਲ ਤੋਂ ਮੁੜ ਕੇ ਬੈਕ ਗੇਅਰ 'ਚ। ਤੇ ਇੱਧਰ ਬਾਈ ਆਪਣੇ ਮਾਸਟਰ ਜੀ ਆ ਰਹੇ ਨੇਗੇ ਮੋਬਾਈਲ ਫੜਾਉਣ ਵਾਸਤੇ। ਆ ਦੇਖੋ ਬਾਈ, ਇੰਨਾ ਪਾਲਾ ਲੱਗਦਾ ਮਾਸਟਰ ਨੂੰ, ਕੋਟ ਪਾਈ ਫਿਰਦਾ ਹੈ। ਹਾਂ ਬਾਈ, ਹੁਣ ਆਪਾਂ ਬੀਜ ਲੈ ਕੇ ਜਾਂਦੇ ਆ। ਪਹਿਲਾਂ ਮੱਖਣ ਦੀ ਬੀਜ ਕੇ ਆਏ ਸੀ, ਹੁਣ ਆਪਣੇ ਬੀਜ ਕੇ ਆਵਾਂਗੇ। ਇਹ ਲੈ ਕੇ ਆਪਾਂ ਮੋਬਾਈਲ ਬਾਈ ਜੀ। ਹੁਣ ਬਾਈ ਚੱਲੇ ਆ ਆਪਾਂ ਆਪਣੇ ਖੇਤ। ਆਪਾਂ ਹੁਣ ਆਪਣੀ ਕਣਕ ਬੀਜਾਂਗੇ ਜਿਹੜੀ ਦੋ ਕੁ ਕਿੱਲੇ ਪਹਿਲਾਂ ਬੀਜ ਰੱਖੇ ਨੇ, ਬਾਕੀ ਬਾਈ ਜਿਹੜੀ ਰਹਿੰਦੀ ਸੀ ਉਹ ਹੁਣ ਬੀਜਾਂਗੇ। ਤੇ ਹੁਣ ਆਪਾਂ ਆਏ ਸੀਗੇ ਮੋਬਾਈਲ ਫੜਨ। ਹੁਣ ਆਪਾਂ ਚੱਲੇ ਆ ਬਾਈ ਆਪਣੇ ਖੇਤ, ਤੁਹਾਨੂੰ ਦਿਖਾਉਣੇ ਆ ਆਪਣੇ ਖੇਤ ਜਾ ਕੇ। ਫਾਰਮ ਕੋਲੇ ਚੱਲਾਂਗੇ ਆਪਾਂ, ਜਿੱਥੇ ਆਪਣਾ ਫਾਰਮ ਹੈ, ਮੁਰਗੀ ਫਾਰਮ। ਬਣੇ ਰਹੋ ਵਲੌਗ ਨਾਲ। ਲਓ ਜੀ ਬਾਈ ਜੀ, ਆਪਣੇ ਖੇਤ ਬੀਜਣ ਲੱਗ ਗਏ ਹੁਣ। ਆ ਦੇਖੋ ਬਾਈ, ਰੌਣੀ ਕਰੀ ਹੋਈ ਹੈ, ਟੀਐਸਪੀ ਤੇ ਡੀਏਪੀ ਰਲਾ ਕੇ ਬੀਜਦੇ ਆਂਗੇ। ਲੱਗ ਰਿਹਾ ਹੈਗਾ ਪੈੜਾ ਦੇਖੋ ਕਿਵੇਂ ਖੜਦਾ ਹੈਗਾ ਜਮਾ ਐਨ ਖੁੱਡਾ।
ਲਓ ਜੀ ਬਾਈ ਜੀ, ਆਪਣੀ ਕਣਕ ਹੈ ਜਿਹੜੀ ਵਿਕ ਚੁੱਕੀ ਹੈਗੀ ਤੇ ਮੱਖਣ ਤਾਂ ਬਾਈ ਆਓ ਜਾਂਦਾ ਹੈਗਾ, ਆਪਾਂ ਪਿੱਛੇ ਪਿੱਛੇ ਆ ਰਹੇ ਆਂਗੇ। ਤੇ ਇਸ ਦੇ ਨਾਲ ਹੀ ਬਾਈ ਆਪਣਾ ਬਲੌਗ ਹੁੰਦਾ ਹੈ ਸਮਾਪਤ, ਤੇ ਨਵੇਂ ਬਲੌਗ ਨਾਲ ਮਿਲਦੇ ਹਾਂ ਆਪਾਂ ਤੁਹਾਨੂੰ ਫੇਰ ਦੁਬਾਰਾ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਓਕੇ ਬਾਏ, ਟਾਟਾ ਮਿੱਤਰੋ।